ਪਿਆਰ ਦਾ ਆ ਗਿਆ ਡਿਜੀਟਲ ਅੰਦਾਜ਼। ਅਮਰੀਕਾ ਦੀ ਕੰਪਨੀ ਨੇ ਲਾਂਚ ਕੀਤੀ ਰੋਬੋਟ Girlfriend. ਸਿੰਗਲ ਹੋ ਤਾਂ ਖਰੀਦ ਲਵੋ A I Girlfriend. ਦੇਖਣ ਦੇ ਵਿੱਚ ਖੂਬਸੂਰਤੀ ਵੀ ਬਾਕਮਾਲ।
ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ DainikSavera। ਅੱਜ ਦੀ ਟੈਕਨੀਕਲ ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਅਜਿਹਾ ਵਿਅਕਤੀ ਹੋਵੇਗਾ ਜੋ A I ਦਾ ਉਪਯੋਗ ਨਹੀਂ ਕਰਦਾ ਹੋਵੇਗਾ। ਇਸ ਦਾ ਕਾਰਨ ਇਹ ਹੈ ਕਿਉਂਕਿ ਅੱਜ ਦੀ ਦੁਨੀਆ Artificial Intelligence ਦੀ ਹੈ। ਹੁਣ ਤੱਕ ਤੁਸੀਂ ਕਈ A I tool ਦੇਖੇ ਹੋਣਗੇ ਜੋ ਤੁਹਾਡੇ ਵੱਖ-ਵੱਖ ਕਾਰਜਾਂ ਦੇ ਵਿੱਚ ਮਦਦ ਕਰਦੇ ਨੇ, ਪਰ ਹੁਣ ਅਸੀਂ ਤੁਹਾਨੂੰ A I Girlfriend ਬਾਰੇ ਦੱਸਣ ਜਾ ਰਹੇ ਹਾਂ। ਜੀ ਹਾਂ, ਬਿਲਕੁਲ, A I Girlfriend। ਇੱਕ ਅਮਰੀਕੀ ਕੰਪਨੀ ਨੇ C E S ਦੋ ਹਜ਼ਾਰ ਪੱਚੀ ਦੇ ਵਿੱਚ A I robot girlfriend launch ਕੀਤੀ ਹੈ। ਰੋਬੋਟ ਨੂੰ ਲਾਸ ਵੇਗਸ ਦੇ ਵਿੱਚ ਦੋ ਹਜ਼ਾਰ ਪੱਚੀ ਕੰਜ਼ਿਊਮਰ ਇਲੈਕਟ੍ਰੋਨਿਕ ਸ਼ੋਅ ਦੇ ਵਿੱਚ ਪ੍ਰਦਰਸ਼ਿਤ ਕੀਤਾ ਗਿਆ ਹੈ। ਕੰਪਨੀ ਰੀਅਲਬੋਟਿਕਸ ਨੇ A I robot girlfriend ਬਣਾਈ ਹੈ, ਜਿਸ ਦਾ ਨਾਂ ਆਰਿਆ ਹੈ। ਆਰਿਆ ਮਨੁੱਖਾਂ ਵਾਂਗ ਹੀ ਗੱਲ ਕਰ ਸਕਦੀ ਹੈ ਅਤੇ ਆਪਣੀਆਂ ਭਾਵਨਾਵਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਸਕਦੀ ਹੈ। ਕੰਪਨੀ ਦਾ ਕਹਿਣਾ ਹੈ ਕਿ ਇਹ ਤੁਹਾਡੀ ਜ਼ਿੰਦਗੀ ਭਰ ਤੁਹਾਨੂੰ ਸਪੋਰਟ ਕਰੇਗੀ। ਇਸ ਰੋਬੋਟ ਵਿੱਚ ਬਹੁਤ ਹੀ ਇਨਸਾਨਾਂ ਵਰਗੀਆਂ ਵਿਸ਼ੇਸ਼ਤਾਵਾਂ ਸ਼ਾਮਲ ਹਨ। ਆਰਿਆ ਤੁਹਾਡੇ ਚਿਹਰੇ ਦੇ ਹਾਵ-ਭਾਵ ਦੀ ਨਕਲ ਕਰ ਸਕਦੀ ਹੈ ਤੇ ਇਨਸਾਨਾਂ ਵਾਂਗ ਹੀ ਉਸ ਤੇ ਪ੍ਰਤੀਕਿਰਿਆ ਵੀ ਕਰ ਸਕਦੀ ਹੈ। A I robot girlfriend. Aria robot ਦੀ ਖਾਸੀਅਤ ਇਹ ਹੈ ਕਿ ਇਹ ਨਾ ਸਿਰਫ ਇਨਸਾਨ ਵਰਗੀ ਦਿਖਾਈ ਦਿੰਦੀ ਹੈ, ਪਰ ਇਨਸਾਨ ਵਰਗੀਆਂ ਭਾਵਨਾਵਾਂ ਵੀ ਇਸ ਦੇ ਵਿੱਚ ਨੇ। ਆਰਿਆ ਨੂੰ ਬਣਾਉਣ ਦਾ ਮਕਸਦ ਲੋਕਾਂ ਦਾ ਇਕੱਲਾਪਣ ਦੂਰ ਕਰਨਾ ਹੈ। ਇਹ ਇਨਸਾਨਾਂ ਦੀ ਇੱਕ ਚੰਗੀ ਦੋਸਤ ਬਣ ਸਕਦੀ ਹੈ, ਪਰ ਇਸ Girlfriend ਲਈ ਤੁਹਾਨੂੰ ਵੱਡਾ ਖਰਚਾ ਕਰਨਾ ਪਵੇਗਾ। ਕੰਪਨੀ ਨੇ ਇਸ ਦੀ ਕੀਮਤ ਲਗਭਗ ਇੱਕ ਪੁਆਇੰਟ ਪੰਜ ਕਰੋੜ ਰੁਪਏ ਰੱਖੀ ਹੈ। ਆਰਿਆ ਦੇ ਪੂਰੇ ਸਰੀਰ ਦੇ ਵਿੱਚ ਸੱਤ ਮੋਟਰ ਲਗਾਏ ਗਏ ਹਨ ਜੋ ਇਸ ਦੀ ਗਰਦਨ ਹਿਲਾਉਣ ਅਤੇ ਹੋਰ ਗਤੀਵਿਧੀਆਂ ਦੇ ਵਿੱਚ ਮਦਦ ਕਰਨਗੇ। ਜੇਕਰ ਤੁਸੀਂ ਚਾਹੋ ਤਾਂ ਇਸ ਰੋਬੋਟ ਆਰਿਆ ਦੀ ਦਿੱਖ ਨੂੰ ਬਦਲ ਵੀ ਸਕਦੇ ਹੋ। ਤੁਸੀਂ ਚਾਹੋ ਤਾਂ ਆਰਿਆ ਦਾ ਚਿਹਰਾ, ਬਾਲ, ਸਭ ਕੁਝ ਹੂਬਹੂ ਤੁਸੀਂ ਆਪਣੀ ਪਸੰਦ ਦੇ ਨਾਲ ਬਦਲ ਸਕਦੇ ਹੋ। ਇੱਥੋਂ ਤੱਕ ਕਿ ਹੇਅਰ ਸਟਾਈਲ ਤੁਹਾਨੂੰ ਕਿਸ ਤਰ੍ਹਾਂ ਦਾ ਚਾਹੀਦਾ ਹੈ, ਵਾਲਾਂ ਦਾ ਰੰਗ ਕਿਹੋ ਜਿਹਾ ਚਾਹੀਦਾ ਹੈ, ਉਹ ਵੀ ਤੁਸੀਂ ਬਦਲ ਸਕਦੇ ਹੋ।
ਵੇਰੀਐਂਟ ਦੇ ਹਿਸਾਬ ਦੇ ਨਾਲ ਵੱਖਰੀ ਕੀਮਤ। ਕੰਪਨੀ ਨੇ ਆਰਿਆ ਦੇ ਤਿੰਨ ਵੇਰੀਐਂਟ ਲਾਂਚ ਕੀਤੇ ਹਨ। ਇੱਕ ਵੇਰੀਐਂਟ ਵਿੱਚ ਸਿਰਫ ਗਰਦਨ ਦਾ ਉੱਪਰੀ ਹਿੱਸਾ ਉਪਲਬਧ ਹੋਵੇਗਾ। ਇਸ ਦੇ ਲਈ ਲਗਭਗ ਦਸ ਹਜ਼ਾਰ ਅਮਰੀਕੀ ਡਾਲਰ ਯਾਨੀ ਕਿ ਲਗਭਗ ਅੱਠ ਪੁਆਇੰਟ ਸੱਠ ਲੱਖ ਰੁਪਏ ਖਰਚਣੇ ਹੋਣਗੇ। ਦੂਜਾ ਵਿਕਲਪ ਮਾਡੂਲਰ ਵਰਜ਼ਨ ਹੈ, ਜਿਸ ਦੇ ਹਿੱਸਿਆਂ ਨੂੰ ਵੱਖ ਕੀਤਾ ਜਾ ਸਕਦਾ ਹੈ। ਇਸ ਦੀ ਕੀਮਤ ਲਗਭਗ ਇੱਕ ਪੁਆਇੰਟ ਉਨੱਤੀ ਕਰੋੜ ਰੁਪਏ ਰੱਖੀ ਗਈ ਹੈ। ਤੀਸਰਾ ਫੁੱਲ ਸਾਈਜ਼ ਵਰਜ਼ਨ ਹੈ, ਜਿਸ ਦੀ ਕੀਮਤ ਕਰੀਬ ਇੱਕ ਪੁਆਇੰਟ ਪੰਜ ਕਰੋੜ ਰੁਪਏ ਹੈ। ਤਾਂ ਜੇਕਰ ਹੁਣ ਇਸ ਆਰਿਆ ਰੋਬੋਟ ਦੀ ਗੱਲ ਕੀਤੀ ਜਾਵੇ ਤਾਂ ਇੱਕ ਨਵਾਂ ਹੀ ਰੋਬੋਟ Girlfriend Market ਦੇ ਵਿੱਚ ਲਾਂਚ ਹੋਈ ਹੈ ਤੇ ਇਸ ਦਾ ਮੇਨ ਮਕਸਦ ਕੀ ਦੱਸਿਆ ਜਾ ਰਿਹਾ ਹੈ? ਲੋਕਾਂ ਦਾ ਇਕੱਲਾਪਨ ਦੂਰ ਕਰਨਾ। ਆਰਿਆ ਦੇ ਵੀਡੀਓਜ਼ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਜਿਸ ਤੇ ਕਈ ਲੋਕਾਂ ਦੀ ਪ੍ਰਤੀਕਿਰਿਆਵਾਂ ਵੀ ਸਾਹਮਣੇ ਆਈਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਪਿਆਰ ਸਿਰਫ ਅੰਨ੍ਹਾ ਹੁੰਦਾ ਸੀ ਤੇ ਹੁਣ ਪਿਆਰ ਮਹਿੰਗਾ ਵੀ ਹੋ ਗਿਆ ਹੈ। ਪਰ ਬਾਕੀ ਤੁਹਾਡਾ ਇਸ ਰੋਬੋਟ ਆਰਿਆ ਬਾਰੇ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।